ਆ ਕੇ ਹੁਣ ਕਹਿ ਦੂਗਾ ਚਾਚੀ ਚਾਹ ਨਹੀਂ ਬਣਾਈ ਹੈਗੀ। ਆ ਭੋਲੇ ਨੇ ਵੀ ਲੋੜਾ ਹੀ ਪਾ ਲਿਆ। ਚਾਹ ਤਾਂ ਚੱਲ ਮੈਂ ਧਰ ਲਈ, ਜਮਾ ਸੂਰਜ ਨਿਕਲਿਆ ਆ ਗੋਡੇ ਗੋਡੇ ਤਾਂ ਤੱਕ ਹਲੇ ਤੱਕ ਵੀ ਨਹੀਂ ਆਇਆ, ਨਾ ਹੀ ਕਿਤੇ ਦੀਂਦਾ ਗਾ ਆਉਂਦਾ ਮੈਨੂੰ ਤਾਂ। ਇਹਨ ਵੀ ਨਾ ਚਮਲਾ ਲਿਆ ਦੇ ਚਾਚੇ ਨੇ, ਸਾਰਾ ਦਿਨ ਉਹਦੀ ਪੂਛ ਪੂਛ ਕਰੀ ਜਾਂਦਾਗਾ। ਕੰਮ ਤਾਂ ਉਹ ਤੋਂ ਕਰਾਉਂਦਾ ਨਹੀਂ ਤੇ ਗੱਲਾਂ ਹੀ ਸੁਣੀ ਜਾਂਦਾਗਾ ਸਾਰਾ ਦਿਨ। ਉਹ ਉਹ ਐਡਾ ਸ਼ੈਤਾਨ ਹੈਗਾ, ਮਿੱਠੀਆਂ ਗੱਲਾਂ ਚ ਲਾ ਕੇ ਸਾਰਾ ਦਿਨ ਉਂਗਲਾਂ ਤੇ ਨਚਾਉਂਦਾਗਾ। ਲੈ ਭਲਾ ਵੀ ਤੈਨੂੰ ਲੱਖ ਰੁਪਈਆ ਦਿੱਤਾਗਾ, ਲੱਖ ਦਾ ਵੀ ਸਵਾ ਲੱਖ ਹੋਇਆ ਪਿਆਗਾ, ਵੀ ਆਉਣ ਦਾ ਵੇਲਾ ਨਹੀਂ ਆ। ਭਲਾ ਫਿਰ ਤੈਥੋਂ ਅਸੀਂ ਕੀ ਕਰਾਉਣਾ ਜਦੋਂ ਸਾਰਾ ਕੰਮ ਅਸੀਂ ਕਰ ਲਿਆ। ਆਥਣੇ ਡੱਫ ਲਾਂਦਾਗਾ ਤੇ ਤੜਕੇ ਉੱਠਦਾ ਨਹੀਂ ਫਿਰ। ਚੱਲ ਦੇਖਦੀ ਆ ਚਾਹ ਬਣਾ ਕੇ। ਨੀ ਬੇਬੇ, ਨੀ ਆ ਦੇਖ ਲਾ ਨੀ ਆ ਭੋਲਾ ਕਿੰਨਾ ਸਿਰ ਚੜਾ ਰੱਖਿਆ ਆ, ਜਮੀ ਸੰਗ ਲਾ ਲਈ ਉਹਨੇ ਤਾਂ।
ਆ ਲੀੜੇ ਜੇ ਨਾ। ਹਾਂ ਹਾਂ ਭਾਈ। ਕੁੜੇ ਆਇਆ ਨਹੀਂ ਹਲੇ?
ਕਿੱਥੇ ਆਇਆਗਾ ਹਲੇ, ਉਹ ਆਈ ਆ ਜਾਊਗਾ।
ਭਾਈ ਉਹਨੂੰ ਮਾੜਾ ਮੋਟਾ ਤਾੜ ਕੇ ਆਖਿਆ ਕਰੋ ਹੱਥ ਨੇ ਵੀ ਭਾਈ ਟਾਈਮ ਨਾ ਆਇਆ ਕਰ।
ਮੈਂ ਕੀ ਆਖਾਂ, ਆ ਤੇਰੇ ਪੁੱਤ ਨੇ ਚਮਲਾਇਆ, ਆਥਣੇ ਤਾਂ ਉਹ ਬੋਤਲ ਖਾਲੀ ਕਰਕੇ ਜਾਂਦਾਗਾ। ਭਲਾ ਆਹ ਸੀਰੀਆਂ ਦਾ ਕੰਮ ਕੰਮ ਕਰਨਾ ਕਿ ਬੋਤਲਾਂ ਪੀਣੀਆਂ ਜੱਟਾਂ ਦੇ ਘਰੇ?
ਉਹੀ ਤਾਂ ਗੱਲ ਆ ਕਿ ਮੈਂ ਤਾਂ ਆਪ ਮੁੰਡੇ ਨੂੰ ਰੋਜ਼ ਲੜਦੀ ਹੁੰਨੀ ਹੈਗੀ ਵੀ ਭਾਈ ਹੱਥ ਨੇ ਇਹਨੂੰ ਪੀਣ ਨੂੰ ਨਾ ਦਿਆ ਕਰ, ਪੀ ਕੇ ਉੱਥੇ ਮੌਜ ਨਾਲ ਪਾ ਜਾਂਦਾਗਾ ਜਾ ਕੇ।
ਉਹੀ ਤਾਂ ਗੱਲ ਆ। ਲੈ ਹੁਣ ਮੇਰੀ ਗੱਲ ਸੁਣ, ਆ ਜਦੋਂ ਪਸ਼ੂਆਂ ਨੂੰ ਸਾਰਾ ਕੱਖ ਕੰਡਾ ਆਪਾਂ ਪਾਤਾ, ਸਾਰਾ ਕੁਛ ਕਰਤਾ, ਤੇ ਫਿਰ ਭਲਾ ਉਹਨੂੰ ਲੱਖ ਸਵਾ ਲੱਖ ਕਾਹਦੇ ਵਾਸਤੇ ਦਿੱਤਾ ਹੈ?
ਭਾਈ ਮੈਂ ਤਾਂ ਤੁਹਾਨੂੰ ਆਖਿਆ ਸੀ ਵੀ ਐਤਕੀ ਬੰਦਾ ਹੀ ਨਾ ਰੱਖੋ ਵੀ ਆਪਾਂ ਆਪ ਕਰ ਲਾਂਗੇ, ਤੇ ਉਹ ਮੈਂ ਪਾਲੀ ਤਾਂ ਮੈਂ ਪੁੱਠੇ ਕੰਮ ਕਰਦਾ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ।
ਪਾਲੀ ਨੂੰ ਤਾਂ ਉਹਦੇ ਬਿਨਾਂ ਸਾਹ ਨਹੀਂ ਆਉਂਦਾ।
ਸਾਹ ਕੀ ਆਵੇ ਉਹਨੂੰ, ਜਦੋਂ ਦੋਨੇ ਜਣੇ ਖਾਂਦੇ ਪੀਂਦੇ ਹੈਗੇ, ਉਹਨੂੰ ਲਾਲਚ ਹੋ ਜਾਂਦਾ ਚੱਲ ਅਸੀਂ ਬਾਈ ਕੇ ਦੋਨੇ ਪੀ ਲੈਨੇ ਆ।
ਆਹ, ਆਹੋ, ਅੱਜ ਜਦੋਂ ਆਇਆ ਨਾ ਉਹਨੂੰ ਤਾੜ ਕੇ ਕਹੀਂ ਚੰਗਾ।
ਕੋਈ ਨੀ ਮੈਂ ਅੱਜ ਕਹੂੰਗੀ ਉਹਨੂੰ ਆਉਣ ਦੇ।
ਚੱਲ ਆ ਕੱਪੜੇ ਜੇ ਖਿਲਾਰ ਦੇ ਤੇ ਮੈਂ ਚਾਹ ਚ ਦੁੱਧ ਪਾਉਣੀ ਆ।
ਆ ਕੱਪੜੇ ਜੇ। ਹਾਂ ਪਾ ਲਾ ਭਾਈ, ਕੀ ਕਰੂਗਾ ਅਗਲਾ ਲੈ ਕੇ ਲੱਖ ਰੁਪਈਆ ਤੇ ਟਾਈਮ ਨਾਲ ਨੀਰਾ ਨਹੀਂ ਪਾਉਣਾ, ਚਾਰਾ ਨਹੀਂ ਪਾਉਣਾਗਾ। ਜੇ ਬੋਲਦੇ ਆ ਫਿਰ ਮੂੰਹ ਟੇਢਾ ਜਿਹਾ ਕਰ ਲੈਂਦਾ। ਜਾਉਣ ਦੇ, ਮੈਂ ਕਰੂੰਗੀ ਉਹਦਾ ਮਾਨ ਤਾਨ ਵੀ ਭਾਈ ਆ ਤੇਰਾ ਕਿਵੇਂ ਲੋਟ ਆਊਗਾ।
ਭੈਣ ਦਾ ਇੱਕ ਤਾਂ ਅੱਜ ਸੂਰਜ ਵੀ ਖਾਸੀ ਤਾਂ ਆ ਗਿਆ, ਠੀਕ ਨਹੀਂ ਗਿਆ। ਇੱਕੋ ਭੈਣ ਦੇ ਯਾਰ ਦੀ ਉਹ ਉੱਡ ਗਈ ਚੱਕ ਕੇ ਝੋਲਾ, ਰੋਜ਼ ਉੱਡ ਜਾਂਦੀ ਹੈਗੀ। ਉਧਰੋਂ ਹੁਣ ਚਾਚੀ ਗਾਲਾਂ ਦਊਗੀ। ਇੱਕ ਤਾਂ ਬੁੜੀਆਂ ਹੀ ਆ ਵੀ ਬਾਹਲਾ ਬੋਲਦੀਆਂ ਨੇ, ਇਹਨਾਂ ਦਾ ਮਸਾਂ ਖਹਿੜਾ ਛਡਾਉਣਾ ਔਖਾ। ਉਧਰੋਂ ਮਾੜੋ ਰੋਜ਼ ਵਗ ਜਾਂਦੀ ਹੈ ਚੱਕ ਕੇ ਝੋਲਾ, ਬੜਾ ਸਿਆਪਾ ਹੋਇਆ। ਉਧਰੋਂ ਕੀ ਕਰੀਏ, ਅੱਖਾਂ ਵੀ ਨਹੀਂ ਖੁੱਲ ਰਹੀਆਂ ਹਾਲੇ। ਚਾਚਾ ਪਤਾ ਨਹੀਂ ਹੋਊ ਪਤਾ ਨਹੀਂ ਨਾ ਕਰੇ, ਬੁੜੀ ਜੀ ਤਾਂ ਹੋ ਬੈਠੀ ਹੈ ਗੇਟ 'ਚ। ਤੜਕੀ ਇਹ ਖਾਲੂ ਦਿਮਾਗ ਹਾਲੇ ਨਸ਼ਾ ਰਾਤ ਵਾਲਾ ਤੰਗ ਕਰੀ ਜਾਂਦਾ। ਚੱਲ ਕੋਈ ਨਾ, ਦੇਖਦੇ ਆ, ਕਹਿੰਦੇ ਆ ਚਾਚੇ ਨੂੰ ਭੁੱਕੀ ਦਾ ਦਊ ਇੱਕ ਅੱਧਾ ਚਮਚਾ, ਫੇਰ ਹੀ ਕੰਮ ਹੋਊਗਾ।
ਲੈ, ਹੋ ਆਉਂਦਾ ਮੱਲਕ ਮੱਲਕ ਤੁਰਿਆ, ਹੱਥ ਨੇ ਪੀ ਲੈਂਦੇ ਹੈਗੇ, ਤੜਕੇ ਉੱਠਿਆ ਨਹੀਂ ਜਾਂਦਾਗਾ। ਉਹਨੂੰ ਅੱਜ ਮੈਂ ਪੁੱਛਦੀ ਆ ਵੀ ਕੀ ਗੱਲ ਆ ਭਾਈ, ਮੈਨੂੰ ਦੱਸ ਤੂੰ।
ਮੈਂ ਰੋਜ਼ ਕਹਿ ਦਿੰਦੀ ਹਾਂ ਵੀ ਚੱਲ ਕਾਹਨੂੰ ਬੋਲਣਾ ਕਾਹਨੂੰ ਬੋਲਣਾ, ਅੱਜ ਤਾਂ ਇਹਨੂੰ ਮੈਂ ਸਾਰੀ ਗੱਲ ਪੁੱਛੂੰਗੀ ਵੀ ਕੀ ਗੱਲ ਆ ਦੱਸ। ਵੀ ਟਾਈਮ ਨਾ ਭਾਈ ਤੂੰ ਜਾਇਆ ਕਰ, ਟਾਈਮ ਨਾ ਆਇਆ ਕਰ, ਪਰ ਤਾਂ ਅੱਧੀ ਰਾਤ ਇੱਥੋਂ ਨਹੀਂ ਹਲਦਾਗਾ ਪੀਣ ਦੇ ਲਾਲਚ ਚ, ਫੇਰ ਤੜਕੇ ਸੰਦੇਹਾ ਨਹੀਂ ਉੱਠਦਾਗਾ। ਕੋਈ ਨੀ ਉਹਨੂੰ ਆਉਣ ਦੇ, ਅੱਜ ਮੈਂ ਕਰਦੀ ਗੱਲ ਉਹਦੇ ਨਾਲ।
ਲੈ ਉਹ ਤਾਂ ਹੁਣ ਹੀ ਲੱਗੀ ਬੋਲਣਾ, ਕੋਲੇ ਜਾਏ ਉਹ ਪਤਾ ਨਹੀਂ ਕੀ ਬਣੂਗਾ। ਚੱਲ ਦੇਖਦੇ ਆ ਕੀ ਹੈ ਨਾ। ਹੋਰ ਅੰਬੋ ਤਕੜੀਆਂ?
ਆਹੋ ਭਾਈ ਤਕੜੀ ਆ ਜਾ,
ਚਾਚਾ ਕਿੱਧਰ ਭੱਗ ਗਿਆ?
ਬਾਜਾ ਇੱਥੇ ਦੱਸਦੀ ਆ ਚਾਚਾ ਵੀ।
ਹਾਂ ਲੈ ਚਾਹ ਚੂ ਮੰਗਾ ਦੇ ਨਾਲੇ।
ਚੱਲ ਕੋਈ ਨੀ ਭਾਈ ਚਾਹ ਤਾਂ ਮੰਗਾ ਦਿੰਨੇ ਆ ਤੈਨੂੰ, ਤੇ ਮੈਂ ਤੈਨੂੰ ਐ ਦੱਸਦੀ ਹੈਗੀ ਵੀ ਹੱਥ ਨੇ ਤੂੰ ਡੱਕ ਲੈਣਾਗਾ
ਹਾਂ ਅੰਬੋ। ਅੱਛਾ
ਹੈਂ, ਤੇ ਇਸ ਵੇਲੇ ਤੇਰਾ ਸਰੀਰ ਨਹੀਂ ਬਣਦਾਗਾ। ਹੁਣ ਕੰਮ ਧੰਦੇ ਅਸੀਂ ਸਾਰੇ ਕਰੀ ਬੈਠੇ ਆਂਗੇ,
ਉਹ ਸਰੀਰ ਤਾਂ ਤਾਂ ਕੋਈ ਗੱਲ ਨਹੀਂ ਹੈਗੀ ਅੰਬੋ, ਸਰੀਰ ਦੀ ਨਹੀਂ ਗੱਲ, ਹੱਥ ਨੇ ਤਾਂ ਚੱਲ ਡੱਕ ਲੈਨੇ ਤਾਂ ਥੱਕੇ ਹੁੰਨੇ ਆਗੇ ਤਾਂ ਪੀ ਪੂ ਲੈਨੇ ਆਗੇ। ਉਹ ਮੈਂ ਵੀ ਹੁਣ ਤੈਨੂੰ ਕੀ ਦੱਸਾਂ, ਦੋ ਪਾਸੇ ਸਿਆਪੇ ਹੋ ਰਿਹਾ, ਉਧਰੋਂ ਰੋਜ਼ ਉਹ ਉੱਡ ਜਾਂਦੀ ਹੈਗੀ ਮਾੜੋ ਚੱਕ ਕੇ ਝੋਲਾ, ਮੈਨੂੰ ਫਿਰ ਘਰੇ ਵੀ ਸਾਰਾ ਕੰਮ ਕਰਨਾ ਪੈਂਦਾ, ਸਾਰਾ ਕੰਮ ਨਿਮੇੜ ਕੇ ਆਉਣਾ ਪੈਂਦਾ, ਉਧਰੋਂ ਊਂ ਦਿਨੇ ਥੱਕੇ ਹੁੰਨੇ ਆਗੇ, ਐਂ ਹੋ ਜਾਂਦਾ ਫਿਰ ਔਖਾ ਹੋ ਜਾਂਦਾਗਾ। ਤਾਂ ਹੀ ਲੇਟ ਹੋ ਗਿਆ ਅੱਜ ਮੈਂ, ਥੋੜਾ ਜਿਹਾ ਜ਼ਿਆਦਾ ਲੇਟ ਹੋ ਗਿਆ, ਰਾਤ ਥੋੜਾ ਜਿਹਾ ਜ਼ਿਆਦਾ ਪੀਤੀ ਗਈ।
ਔਖਾ ਤਾਂ। ਆਏ ਹਾਏ ਵੇ ਭਾਈ ਮੈਂ ਤੈਨੂੰ ਐ ਪੁੱਛਦੀ ਆ, ਮਾੜੋ ਐ ਕਿਵੇਂ ਬਾਗੀ ਹੈਂ?
ਹੂੰ ਉਹ ਉਹਦੇ ਬਾਬੇ ਉਹੀ ਲੱਛਣ ਮਾੜੇ ਨੇ ਅੰਬੋ, ਉਹਦਾ ਰੋਜ਼ ਉੱਡ ਜਾਂਦੀ ਹੈਗੀ ਚੱਕ ਕੇ ਝੋਲਾ, ਕੀ ਪਤਾ ਹੁਣ ਕੀ ਉਹਦੇ ਤੇ ਕੀ ਦਿਲ ਚ ਆਉਂਦੀ ਹੈ ਕੀ ਨਾ, ਰੋਜ਼ ਉੱਡ ਜਾਂਦੀ ਹੈ ਚੱਕ ਕੇ ਝੋਲਾ। ਹੁਣ ਮੈਂ ਖੜਾ ਚੱਕੀ ਜਾਂਦਾ ਰਹਿਣਾ ਫੇਰ ਫੇਰ ਹੁਣ ਮੈਂ ਹੁਣ ਉਹਨੂੰ ਸੰਭਾਲ ਕੇ ਖੇਤ ਕੰਮ ਕਰਾਂ।
ਖੜਾ ਤਾਂ ਖੜਾ ਤਾਂ ਪੁੱਤ ਤੂੰ ਝਾਕ ਦਾਂਗਾ, ਤੇਰੇ ਚ ਵੀ ਕੋਈ ਮਾੜਾ ਮੋਟਾ ਹੋਊਗਾ ਕੋਈ।
ਹਾਂ ਨਾ ਨਾ ਬੇਬੇ, ਜਿਹੜੀ ਗੱਲ ਮੂੰਹੋਂ ਕੱਢਦੀ ਹੈ ਹਰੇਕ ਚੀਜ਼ ਉਹਨੂੰ ਨਾਲੇ ਲਿਆ ਕੇ ਦਿੰਨਾ, ਕਦੇ ਮੈਂ ਰੋਟੀ ਮਾੜੀ ਨਹੀਂ ਖਵਾਈ ਉਹਨੂੰ।
ਮ- ਰੋਟੀ ਤਾਂ ਮਾੜੀ ਨਹੀਂ ਖਵਾਉਂਦਾਗਾ, ਤੇ ਹੱਥ ਨੇ ਜਿਹੜੀ ਤੂੰ ਪੀ ਖਾ ਕੇ ਜਾਨਾ, ਤੂੰ ਕੋਈ ਕੁੱਟਮਾਰ ਵੀ ਕਰਦਾ ਹੋਵੇਂਗਾ?
ਹਾਂ ਜਮੀ ਨਹੀਂ ਕੁੱਟਮਾਰ ਕਰਦਾ ਬੇਬੇ, ਜਮੀ ਨਹੀਂ ਕਰਦਾ ਉਹਦੇ ਨਾਲ ਕੁੱਟਮਾਰ ਤਾਂ ਮੈਂ।
ਨਾ ਪੁੱਤ ਮੈਂ ਸੁਣੀ ਹੈਗੀ ਗੱਲ ਇਹ,
ਨਹੀਂ ਨਹੀਂ ਐ ਤਾਂ ਸੁਣੀ ਨੂੰ ਤਾਂ ਲੋਕ ਤਾਂ ਬਾਹਲਾ ਕੁਝ ਕਹੀ ਜਾਂਦੇ ਰਹਿੰਦੇ ਨੇ, ਮੈਂ ਨਹੀਂ ਕਦੇ ਉਹਦੇ ਨਾਲ ਕੁੱਟਮਾਰ ਕਰੀ।
ਹੱਥ ਨੇ ਨਾ ਆ ਕੇ ਪੀ ਕੇ ਤੇ ਰੋਜ਼ ਉਹਦੇ ਨਾਲ ਤੂੰ ਤਿੰਨ ਪੰਜ ਕਰਦਾਗਾ ਭਾਈ।
ਨਹੀਂ ਨਹੀਂ ਨਾਲੇ ਬੇਬੇ ਪੰਪੋ ਇੱਕ ਗੱਲ ਸੁਣ ਮੇਰੀ ਹੁਣ, ਚੱਲ ਤਿੰਨ ਪੰਜ ਮਾੜੀ ਮੋਟੀ ਕੀ ਕਹਿਣਾ ਹੋ ਜੇ, ਕਦੇ ਮੈਂ ਵੱਡੀ ਲੜਾਈ ਤਾਂ ਕਦੇ ਕਰੀ ਨਹੀਂ, ਹੁਣ ਇੰਨੀ ਕੁ ਤਾਂ ਹਰੇਕ ਚ ਮੀਆਂ ਬੀਬੀ ਚ ਹੁੰਦੀ ਰਹਿੰਦੀ ਐ।
ਹਾਂ ਇਹ ਨਿਰਾ ਪੂਰਾ ਬੁੜੀਆਂ ਚ ਨਾ ਕਸੂਰ ਕੱਢਿਆ ਕਰ ਵੀ ਬੁੜੀਆਂ ਮਾੜੀਆਂ, ਮਾੜਾ ਮੋਟਾ ਹੁਣ ਸੋਡੇ ਚ ਵੀ ਹੁੰਦਾ ਬੰਦਿਆਂ ਚ ਮਾੜਾ ਮੋਟਾ,
ਨਹੀਂ ਅੰਬੋ ਮੇਰੀ ਗੱਲ ਸੁਣ, ਸਾਰੇ ਦਿਨ ਦਾ ਹੁਣ ਮੈਂ ਥੱਕਿਆ ਜਾਂਦਾ, ਉਧਰੋਂ ਮੈਨੂੰ ਜਾ ਕੇ ਉਹ ਲੱਗ ਜਾਂਦੀ ਹੈ ਬੋਲਣ, ਫਿਰ ਹੁਣ ਇਹ ਮਾੜਾ ਮੋਟਾ ਬੋਲਿਆ ਜਾਂਦਾ ਮੂੰਹ ਨਾਲ, ਕਦੇ ਹਾਲੇ ਤੱਕ ਮੈਂ ਹੱਥ ਨਹੀਂ ਚੱਕਿਆ ਤੇ।
ਤੇ ਘੱਟ ਕਰ ਲਿਆ ਕਰੋ
ਘੱਟ ਗਲਣ ਨੂੰ ਅੰਬੋ ਫਿਰ ਥਕਾਵਟ ਨਹੀਂ ਲੈਂਦੀ, ਕਿਹੜਾ ਇੱਕ ਸਿਆਪਾ।
ਤੁਸੀਂ।
ਆ ਗਿਆ ਵੇ ਭੋਲੇ,
ਹੱਥ ਨੇ ਆ ਗਿਆ ਭਾਈ ਦੇਖ ਲਾ,
ਹਾਂ ਚਾਚੀ ਵੇਲਾ ਤਾਂ ਹੋ ਗਿਆ ਚਾਚੀ।
ਹੋ ਗਿਆ ਬੇੜਾ ਤੇਰਾ? ਆਹੋ ਬਲਾਕ ਦਾ ਚਾਚੀ ਦਾ ਨਾ, ਜਦੋਂ ਸਾਰਾ ਕੰਮ ਆ- ਹੋ ਜਾਂਦਾ ਉਦੋਂ ਮੂੰਹ ਚੱਕ ਕੇ ਆ ਜਾਣਾਗਾ ਤੂੰ।
ਉਹ ਸਾਰਾ ਕੰਮ ਕਾਹਨੂੰ, ਹਾਲੇ ਤਾਂ ਕੰਮ ਸਾਰਾ ਪਿਆ ਹੀ ਆ ਕਰਨ ਵਾਲਾ, ਮਾੜਾ ਮੋਟਾ ਕਰਤਾ ਫੇਰ ਕੀ ਹੋ ਗਿਆ ਚਾਚੀ। ਅੱਜ ਥੋੜਾ ਜਿਹਾ ਮੈਨੂੰ ਘਰੇ ਕੰਮ ਸੀਗਾ ਇੱਕ, ਉਹ ਉੱਡ ਜਾਂਦੀ ਆ ਰੋਜ਼ ਚੱਕ ਕੇ ਝੋਲਾ।
ਆਹੋ ਤੇ
ਆ ਮਾੜਾ ਦਵਾਲਤੀ ਹੁਣ ਫੇਰ ਕੁੱਟ ਕੇ।
ਆਹੋ ਕੁੱਟ ਕੇ ਦਵੱਲੀਆ ਮਾੜੋ। ਆ ਕੱਲ ਬੇਬੇ ਗਈ ਸੀ ਪਿੰਡ 'ਚ, ਉਹਨੂੰ ਪਤਾ ਲੱਗਿਆਗਾ।
ਉਹ ਕਾਹਨੂੰ ਕੁੱਟ ਕੇ ਦਵੱਲੀ ਆ, ਉਹਦਾ ਬਹਾਨਾ ਭਾਲਦੀ ਆ, ਮਾੜਾ ਜਿਹਾ ਨੀ ਛੂ ਕੱਢਣ ਦਿੰਦੀ, ਉਹਦੀ ਉੱਡ ਲੈਂਦੀ ਆ।
ਦੇਖ ਲੈ ਦੇਖ ਲੈ।
ਹਾਂ ਦੇਖ ਲੈ, ਉਹ ਗੱਲ ਤੇ ਨਹੀਂ ਆਉਂਦਾਗਾ।
ਆਹੋ, ਕਾਹਨੂੰ ਆਉਂਦਾ ਇਹ ਗੱਲ ਤੇ।
ਉਹ ਕਾਹਨੂੰ, ਨਾਲੇ ਮੇਰੇ ਸਾਲੇ ਜੇ ਵੀ ਬਾਹਲੇ ਬੇਕਾਰ ਨੇਗੇ, ਉਹ ਉਹੀ ਚਮਲਾਈ ਜਾਂਦੇ ਨੇ ਉਹਨੂੰ, ਐ ਨੀ ਵੀ ਉਧਰੋਂ ਦੋ ਉਹਦੇ ਮਾਰੀਆਂ ਹੁਣ ਇੱਥੇ ਇੱਥੇ ਟਿੱਕੇ ਮੌਜਾਂ ਤੇ ਬੈਠੂਗੀ ਉਹ।
ਆਹੋ ਆ ਦੇਖ ਲੈ, ਤੂੰ ਕੁੱਟ ਦਿਆ ਕਰ।
ਲੈ ਜਦੋਂ ਸਾਡੇ ਮੂੰਹ ਤੇ ਨਹੀਂ ਹਟਦਾਗਾ, ਤੂੰ ਆ ਦੋ ਮਾਰ ਦੋ ਮਾਰ।
ਨਹੀਂ ਨਹੀਂ, ਉਹ ਤਾਂ ਉਹੀ ਚੰਬਲੀ ਜਾਂਦੀ ਹੈਗੀ, ਉਹਨੂੰ ਵਿਹਲੀ ਬੈਠੀ ਨੂੰ ਘਰੇ ਸਾਰਾ ਕੁਝ ਮਿਲੀ ਜਾਂਦਾ, ਐਂ ਤਾਂ ਉਹਨੂੰ ਹੈ ਨਹੀਂ ਵੀ ਸਾਰੇ ਦਿਨ ਦਾ ਥੱਕਿਆ ਆਉਂਦਾ ਵੀ ਮੈਂ ਕੱਪੜਾ ਲੀੜਾ ਧੋ ਕੇ ਵਧੀਆ ਇਹਨੂੰ ਵਿਚਾਰੇ ਨੂੰ ਹੱਥ ਨੇ ਵੀ ਵਧੀਆ ਰੋਟੀ ਰੂਟੀ ਖਵਾਵਾਂ।
ਆਹੋ
ਲੈ
ਆਹੋ,
ਉਹਦਾ ਪੁੱਠਾ ਬੋਲਦੀ ਆ ਜਾ ਕੇ।
ਬਦਗਾ ਖਵਾਵਾਂ।
ਤੂੰ ਤਾਂ ਝੂਲੀ ਜਾਂਦਾ ਹੁੰਨਾ, ਬੁਰਕੀ ਤਾਂ ਤੇਰੀ ਥਾ ਕੌਲੀ ਚੋਂ ਪਰਾਂ ਲੱਗੀ ਜਾਂਦੀ ਹੁੰਦੀ ਹੈਗੀ।
ਉਹ ਫੇਰ ਵੀ ਉਹਦਾ ਹੱਕ ਤਾਂ ਬਣਦੀ ਆ, ਹੁਣ ਥੱਕਿਆ ਜਾਂਦਾ ਮੂੰਹ 'ਚ ਬੁਰਕੀਆਂ ਪਾ ਦੂ, ਫੇਰ ਕੀ ਹੋ ਜੂ ਉਹਨੂੰ?
ਲੈ ਦੇਖ ਲੈ, ਮੂੰਹ ਚ ਬੁਰਕੀਆਂ ਪਾ ਦੂਗੀ।
ਦੇਖ ਲੈ ਬੂ ਮੈਂ ਮਰ ਜਾ ਵੇ, ਤੂੰ ਤਾਂ ਸਾਡੀ ਸ਼ਰਮ ਵੀ ਨਹੀਂ ਮੰਨਦਾ।
ਲੈ
ਲੈ
ਦੇਖ ਲੈ ਬੇਬੇ।
ਤਾਂ ਹੀ ਤਾਂ ਫਿਰ ਉਹਦੇ ਨਾਲ ਲੜਦੀ ਐ ਇਹ।
ਹੋਰ ਹੁਣ ਫੇਰ ਹੋਰ ਘਰਾਂ ਵਾਲੀਆਂ ਕਾਹਦੇ ਵਾਸਤੇ ਹੁੰਦੀਆਂ ਨੇਗੀਆਂ?
ਹਾਂ ਚੰਗਾ ਛੱਡ ਪਰਾਂ, ਆ ਤੇਰਾ ਚਾਚਾ ਨਹੀਂ ਦੇਖਿਆ ਰਾਹ ਚ ਕਿਤੇ?
ਲੈ
ਨਾ ਮੈਂ ਤਾਂ ਆਪ ਉਹਨੂੰ ਭਾਲੀ ਜਾਂਦਾ, ਡੀਕੀ ਜਾਂਦਾ।
ਹੁਣ ਚਮਚਾ ਲੈਣਾ ਹੋਊਗਾ ਭੁੱਕੀ ਦਾ ਇਹਨੇ,
ਆਹੋ ਚੰਗਾ, ਚਾਹ ਪੀ ਲੈ ਹੁਣ। ਆਹੋ,
ਹੋਰ ਲਿਆ ਦੇ ਚਾਚੀ, ਇੱਥੇ ਪਿਆ
ਉਸੇ ਨੂੰ ਡਿੱਕੀ
ਹੈ ਹੀ
ਹੋਊ ਕਿਤੇ।
ਜਾਂਦਾਗਾ।
ਨੀ ਗੀ।
ਲੈ
ਰੋਜ਼ ਬਾਰਾਂ ਵਜੇ ਆ ਕੇ ਉਧਰੋਂ ਭੁੱਕੀਆਂ, ਉੱਥੋਂ ਹੱਥ ਨੇ ਸ਼ਰਾਬਾਂ।
ਤੜਕੇ ਤੇ ਤੂੰ ਭੁੱਕੀ ਭਾਲ ਦਾਂਗਾ ਭਾਈ, ਹੱਥ ਨੇ ਤੂੰ ਦਾਰੂ ਭਾਲ ਦਾਂਗਾ ਹੈ, ਤੇ ਦੱਸ ਤੇਰਾ ਇਹ ਕੰਮ ਕਿਵੇਂ ਚੱਲੂਗਾ?
ਉਹ ਅੰਬੋ ਫੇਰ ਹੀ ਕੰਮ ਹੁੰਦਾ, ਕੰਮ ਐ ਹੁੰਦਾ ਹੀ ਨਹੀਂ ਫਿਰ, ਹੁਣ ਕੀ ਕਰੀਏ, ਕੰਮ ਹੋ ਜਾਂਦਾ ਬਾਹਲਾ।
ਇਹ ਚਮੜਾਇਆ ਹੋਇਆ,
ਇਹ ਪਾਲੀ ਨੇ ਚਮੜਾਇਆਗਾ।
ਚਾਂਬਲਿਆ ਹੋਇਆ, ਚਾਂਬਲਿਆ ਵਾਲਾ।
ਉਹ ਚਾਂਬਲੇ ਚੁੰਬਲੇ ਕਾਹਨੂੰ ਚਾਚੀ, ਚਾਂਬਲੇ ਦੀ ਗੱਲ ਤਾਂ ਤੈਨੂੰ ਮੈਂ ਫੇਰ ਦੱਸੂ, ਪਹਿਲਾਂ ਮੈਨੂੰ ਕਾਰਡ ਲਿਆ ਕੇ ਦੇ ਭੁੱਕੀ ਦਾ।
ਲੈ ਵੇ ਕੀ ਗੱਲ ਐ ਇਹ ਜੀ ਚਾਂਬਲੇ ਵਾਲੀ ਗੱਲ ਆ?
ਲੈ
ਕੋਈ ਨਾ ਤੈਨੂੰ ਮੈਂ ਦੱਸੂਗਾ, ਪਹਿਲਾਂ ਚਾਹ ਨਹੀਂ ਲੰਘਦੀ ਫੇਰ ਹੀ ਦੱਸੂਗਾ ਕੁਛ, ਜੇ ਮਾੜਾ ਮੋਟਾ ਅੰਕ ਬਣੂ ਸਾਰਾ ਕੁਝ ਫੇਰ ਦੱਸੂ ਤੈਨੂੰ।
ਲੈ ਸਾਡਾ ਕੀ ਭਾਈ ਗਾਹਾਂ ਠੇਕਾ ਗਾ ਇੱਥੇ ਭੁੱਕੀ ਦਾ?
ਉਹ ਠੇਕਾ ਤਾਂ ਨਹੀਂ ਹੈਗਾ, ਮੈਂ ਚਾਚੇ ਨੂੰ ਕਿਹਾ ਹੋਇਆ, ਉਹਨੇ ਲਿਆ ਕੇ ਰੱਖਦਾ ਮੇਰੇ ਵਾਸਤੇ ਉਹ।
ਲੈ ਮੇਰੀ ਗੱਲ
ਲੈ ਲੈ ਕੇ ਰੱਖਦਾ ਭਾਈ,
ਹੋਰ
ਸੁਣ
ਐਡਾ ਮਹਿੰਗਾ ਗਾ ਉਹ, ਸਾਡੇ ਕੋਲੇ ਹੈ ਨਹੀਂਗਾ।
ਕੋਈ ਨਾ ਵਾ ਅੰਬੋ, ਕੰਮ ਵੀ ਫੇਰ ਹੀ
ਲੈ
ਬੇਬੇ, ਹੈ ਕਿੱਥੇ ਆ ਭੁੱਕੀ?
ਕਰਦਾ ਮੈਂ।
ਹੈ ਹੀ ਨਹੀਂ ਭਾਈ ਆਪਣੇ ਘਰੇ, ਤੂੰ ਚਾਹ ਦੀ ਘੁੱਟ ਪੀ ਤੇ ਕੰਮ ਲੱਗ।
ਹੈ ਨੀ ਭਾਈ ਤੇਰੇ ਚਾਚੇ ਨੂੰ, ਮੈਂ ਤੇਰੇ ਚਾ ਜੇ ਚੱਕ ਲਿਆ ਫਿਰ ਜਿੱਥੇ ਪਈ ਆ।
ਉਹ ਮੈਨੂੰ ਪਤਾ ਕਿੱਥੇ ਪਈ ਆ, ਮੈਂ ਦੱਸਦਾ ਤੈਨੂੰ, ਇੱਥੇ ਪਿਆ। ਕੋਈ ਨਾ।
ਆ ਤੇਰੇ ਚਾਚੇ ਨੇ ਤੈਨੂੰ ਰੋਜ਼ ਜਿਹੜਾ ਪੁਸ਼ਪਾ ਰੱਖਿਆਗਾ।
ਹੈ ਹੀ ਨਹੀਂ ਭਾਈ, ਬਹੁਤ ਮਹਿੰਗਾ ਗਾ ਭੁੱਕੜ ਵੀ, ਆਪਾਂ ਕਿੱਥੋਂ ਲਿਆ ਲਿਆ ਕੇ ਇਹਨੂੰ ਰੋਜ਼ ਖਵਾਈ ਜਾਵਾਂਗੇ? ਜੇ ਕਿਸੇ ਦੇ
ਉਹ ਰਸੋਈ ਵਾਲੇ ਰੱਖਣੇ 'ਚ ਧਰ ਕੇ ਗਿਆ ਉਹ।
ਜੇ ਕਿਸੇ ਦੇ ਹੋਰ ਸਵੇਰੇ ਕਬਲਾ ਧਰ ਲਿਆ, ਤੈਨੂੰ ਉਹ ਭੁੱਕੀ ਦਿਆ ਕਰਨਗੇ।
ਨਾ ਅੰਬੋ, ਹੋਰ ਦੇ ਕੌਲਾ ਕੂਲਾ ਨਹੀਂ ਧਰਦਾ ਮੈਂ, ਮੈਂ ਤਾਂ ਇੱਥੇ ਹੀ ਹੁਣ ਇੱਥੇ ਹੀ ਸਾਰਾ ਕੁਝ ਆ ਮੇਰਾ ਤਾਂ, ਇੱਥੇ ਹੀ ਮਰੂੰ ਇੱਥੇ ਹੀ ਜਾਊਂਗਾ ਹੁਣ। ਹੁਣ ਤਾਂ ਚਾਚੇ ਨਾਲ ਪਤਾ ਮੇਰੀ ਕਿੰਨੀ ਅੜੀ ਐ।
ਆਹੋ ਆਏ ਤਾਂ ਪਤਾ ਹੀ ਆੜੀ ਆ, ਤੜਕੇ ਤੈਨੂੰ ਚਾਚਾ ਭੁੱਕੀ ਦਿੰਦਾ, ਹੱਥ ਨੇ ਦਾਰੂ ਦਿੰਦਾ, ਤੇਰਾ ਤਾਂ ਮੇਲਾ ਬਣਿਆਗਾ।
ਹਾਂ ਨਾ ਨਾ, ਸਾਡਾ ਪੂਰਾ ਵਧੀਆ ਜਵਾਕਾਂ ਵਾਂਗੂ ਰੱਖਦਾ ਚਾਚਾ ਮੈਨੂੰ।
ਚੰਗਾ ਪੀ ਕੇ ਚਾਹ ਤੇ ਕੰਮ ਲੱਗ ਜਾ ਹੁਣ, ਗੱਲਾਂ 'ਚ ਹੀ ਨਾ ਇੱਥੇ ਮਸਾਲੇ ਭੁੱਕੀ ਜਾ।
ਹਾਂ ਚਾਹ ਤਾਂ ਮੈਂ ਕਾਹਨੂੰ, ਮੈਂ ਭੁੱਕੀ ਤਾਂ ਖਾਊਂਗਾ ਅੰਬੋ, ਮੈਨੂੰ ਨੀ ਪਤਾ।
ਖਾਏਗਾ ਭੁੱਕੀ, ਉਹਨੂੰ ਆ ਜਾਂਦੇ ਉਸੇ ਨੂੰ ਪਤਾ ਹੋਊਗਾ ਭਾਈ, ਸਾਨੂੰ ਕੋਈ ਪਤਾ ਨਹੀਂ ਭੁੱਕੀ ਪੱਕੀ ਦਾ।
ਹਾਂ ਭੁੱਕੀ ਬਿਨਾਂ ਤਾਂ ਜਮੇ ਨਹੀਂ ਸਰਦਾ। ਨਾ ਮੈਨੂੰ ਦੱਸਿਆ ਹੋਇਆ ਉਹਨੇ, ਮੈਂ ਆਪੇ ਚੱਕ ਲੈਣਾ, ਦੁਬਾਰੇ ਚਾਹ ਪੀ ਲੂੰਗਾ। ਕਾਹਨੂੰ ਅੰਬੋ, ਤੁਸੀਂ ਕਾਹਨੂੰ ਮੈਨੂੰ ਲਿਆ ਕੇ ਦੇਣਾ, ਚਾਚੀ ਭਾਲੀ ਜਾਂਦੀ, ਮੈਂ ਪਹਿਲਾਂ ਭੁੱਕੀ ਦੀ ਹੱਲ ਕਰਨਾ, ਚਾਹ ਤਾਂ ਐ ਟੱਪਦੀ ਨਹੀਂ ਹੈਗੀ। ਲੈ
ਲੈ ਵਾਗਰੂ, ਲੈ ਹਾਂ ਉੱਠ ਕੇ ਵਗ ਗਿਆ, ਐਡਾ ਚਾਂਬਲਿਆ ਇਹ, ਕਿੱਠਾ ਪੁੱਠਾ ਗਜਾਤਾ ਪਾਲੀ ਨੇ ਤਾਂ ਉਹ ਭੁੱਕੜਾਂ ਤੇ ਕਿਤੇ ਉਹੀ ਗੱਲ ਦਾਰੂ ਕਿਤੇ ਭੁੱਕੜ।
ਹੋਰ
ਆਓ ਵਗ ਗਿਆ ਅੰਦਰ, ਹੁਣ ਖਨੀ ਸਾਰੇ ਤਲਾਸੀ ਲੈ ਲੂਗਾ ਸਾਰਾ, ਇਹਨੂੰ ਭੇਜਤਾ ਭਾਈ ਘਰ ਦਾ।
ਉਹ ਮਿਲੀ ਨਹੀਂ ਚਾਚੀ ਤੈਨੂੰ?
ਬੇ ਮੈਨੂੰ ਨੀ ਥਿਆਈ ਭਾਈ ਤੇਰੀ ਭੁੱਕੀ ਪਾਕੀ, ਆ ਤੇਰੇ ਚਾਚੇ ਨੂੰ ਆ ਜਾਣ ਦੇ ਉਸੇ।
ਉਹ ਤੂੰ ਤਾਂ ਕਿਤੇ ਹੋਰ ਹੀ ਤੁਰੀ ਫਿਰਦੀ ਹੈ ਚਾਚੀ, ਮੈਨੂੰ ਪਤਾ ਕਿੱਥੇ ਆ, ਤੈਨੂੰ ਕਹੀ ਤਾਂ ਜਾਂਦਾ ਵੀ ਰਸੋਈ 'ਚ ਪਈ ਆ। ਆਹ ਪਈ ਆ ਇੱਥੇ ਚਾਚੀ, ਤੈਨੂੰ ਦੱਸਿਆ ਤਾਂ ਹੋਇਆ ਸੀ ਮੈਂ ਉਦੋਂ ਵੀ ਉੱਥੇ ਰੱਖਣੇ ਜੇ ਧਰੀ ਹੋਈ ਆ ਉਹਨੇ, ਮੈਨੂੰ ਦੱਸਿਆ ਆਹ ਪਈ ਆ ਦੇਖ।
ਨਾ ਬੇ ਸਾਡੀ ਪਕਾਈ ਨਾ, ਸਾਡੀ ਪਕਾਈ ਕਾਸ ਤੋਂ ਕਰਵਾਈ ਆ, ਜੋ ਤੈਨੂੰ ਪਤਾ ਹੀ ਸੀ ਵੀ ਰੱਖਣੇ ਚ ਭੁੱਕੀ ਪਈ ਹੈਗੀ।
ਉਹ ਮੈਂ ਕਿਹਾ ਯਾਰ ਤੁਸੀਂ ਭਾਲ ਕੇ ਲਿਆ ਦੋਗੇ, ਮੈਂ ਕਿਹਾ ਕਾਹਨੂੰ ਆਪ ਨੂੰ, ਮੈਂ ਫਿਰ ਵੱਧ ਖਾ ਜੂ।
ਆਹੋ ਚੰਗਾ, ਹੁਣ ਉੱਥੇ ਚਾਹ ਪਾਈ ਪਈ ਆ, ਉੱਥੇ ਖਾ ਲਾ ਜਾ ਕੇ।
ਕੋਈ ਨਾ ਕੋਈ ਨਾ ਖਾਣਾ। ਲੈ ਚਮਚਾ ਤਾਂ ਦੇ ਦੇ ਹਰ ਇੱਕ।
ਲੈ ਚਮਚਾ ਉੱਥੇ ਪਿਆ।
ਠੀਕ ਆ ਚੱਲ।
ਮਗਜ ਖਾ ਲਾਂਦਾ ਜਦੋਂ ਆ ਜਾਂਦਾ। ਸਾਰਾ ਕੰਮ ਹੋ ਗਿਆ ਹੁਣ, ਟਾਸ਼ਨੇ ਮਾਸ਼ਨੇ ਕਦੇ ਇੱਧਰ ਪਾਸਾ ਮਾਰਿਆ, ਕਦੇ ਇੱਧਰ ਮਾਰਿਆ, ਐਂ ਟਾਈਮ ਪਾਸ ਕਰ ਦੂਗਾ। ਇੱਕ ਉਹ ਨਿਕਲਿਆ ਪਤਾ ਨਹੀਂ ਕਿੱਥੇ ਤੜਕੇ ਦਾ ਕਿੱਥੇ ਨਾ, ਐ ਨਹੀਂ ਵੀ ਘਰੇ ਆ ਕੇ ਕੋਈ ਬਾਰਾਂ ਸਾਰਾ ਲੈ ਲਾਂ ਕਾਸੇ ਕੰਮ ਦਾ। ਉਹਨੇ ਅੱਡਤ ਪਾ ਰੱਖੀਆਂ, ਉਧਰੋਂ ਸੀਰੀ ਨੇ ਤੇ ਉਧਰੋਂ ਉਹਨੇ, ਦੋਨਾਂ ਨੇ ਮੈਂ ਤਾਂ ਲੈ ਲਈ।
ਆਹ ਦੇਖ ਲੰਬੋ, ਚਾਚੇ ਨੂੰ ਮੈਂ ਵੀਹ ਵਾਰੀ ਕਹਿਦਾ ਵੀ ਕਹੀ ਕਟਵਾ ਲਿਆ ਮਿਸਤਰੀ ਤੋਂ, ਟਿੱਕੀ ਹੋ ਜੂਗਾ, ਕਿਵੇਂ ਮੁੜੀ ਪਈ ਆ ਇਹ।
ਬੇ ਭਾਈ ਚਾਚੇ ਨੂੰ ਕੀ ਕਹਿਣਾ, ਤੁਸੀਂ ਤਾਂ ਦੋਨੇ ਇੱਕੋ ਜਿਹੇ ਆਂਗੇ।
ਮੇਰੀਆਂ ਬਾਹਾਂ ਲੈ ਲੈਂਦੀਆਂ ਨੇਗੀਆਂ। ਇੱਕੋ ਜਿਹੇ ਤਾਂ ਹੈਗੇ ਆ, ਮੰਨਦਾ ਨਹੀਂ।
ਉਹ ਕੀ ਹੋ ਗਿਆ ਬੇਬੇ, ਕਿਉਂ ਰੌਲਾ ਪਾਈ ਜਾਂਦੇ ਹੋ?
ਰੌਲਾ ਤਾਂ ਕੀ ਪਾਉਣੀ ਹੈਗੀ ਇਹਨੂੰ? ਮੈਂ ਆਂਦੀ ਸੀਗੀ ਭੋਲੇ ਨੂੰ, ਮੈਂ ਕਿਹਾ ਭਾਈ ਹੁਣ ਚਾਹ ਪਾਣੀ ਪੀ ਲਿਆ, ਚੱਲ ਤੇ ਉਧਰ ਥਾਂ ਜਾ ਸਮਾਰ ਲਾ।
ਹਾਂ ਭੋਲੇ, ਅੱਜ ਆਪਾਂ ਨਾ ਘਰ ਵਾਲਾ ਥਾਂ ਨਹੀਂ ਸਮਾਰ ਲਗੇ, ਸਬਜੀ ਸਬਜੀ ਸੁਬਜੀ ਲਾ ਲਗੇ।
ਹਾਂ ਸਬਜੀ ਸੁਬਜੀ ਲਾ ਦਿੰਨੇ ਚਾਚਾ, ਕੋਈ ਨਾ ਆਪਾਂ। ਹਾਂ ਹਾਂ ਕੋਈ
ਹਾਂ
ਮੈਂ ਕਿਹਾ ਨਾਲ ਤਾਂ ਕੱਦੂਆਂ ਦੀਆਂ ਬੱਲਾਂ ਲਾ ਲਿਓ।
ਨਾ।
ਮੈਨੂੰ ਐਂ ਦੱਸ, ਅੱਜ ਲੇਟ ਕਿਵੇਂ ਹੋ ਗਿਆ?
ਹੂੰ ਲੇਟ ਤਾਂ ਚਾਚਾ ਹੁਣ ਤੈਨੂੰ ਕੀ ਦੱਸਾਂ, ਇੱਕ ਤਾਂ ਰਾਤ ਥੋੜੀ ਜਿਹੀ ਵੱਧ ਹੋ ਗਈ, ਤੈਨੂੰ ਪਤਾ ਹੀ ਹੈ। ਇੱਕ ਉਹ ਉੱਡ ਜਾਂਦੀ ਆ ਰੋਜ਼, ਆ ਕੱਪੜਾ ਲੀੜਾ ਫਿਰ ਮੈਨੂੰ ਧੋਣਾ ਪਿਆ, ਭਾਂਡੇ ਭੁੰਡੇ ਮਾਂਜ ਕੇ ਸੌ ਕੁਛ ਕਰਕੇ ਆਇਆ ਹੁਣ ਸਾਰਾ ਕੁਛ।
ਉਹ ਫਿਰ ਘੱਟ ਪੀ ਲਿਆ ਕਰ ਬੇਬੇ, ਘੱਟ ਨਹੀਂ ਪੀਂਦਾ।
ਘੱਟ ਨਹੀਂ ਪੀਂਦਾ ਭਾਈ, ਜਿਹਦਾ ਤੂੰ ਇਹਨੂੰ ਕਹਿੰਦਾ ਨੀ ਵੀ ਭਾਈ ਮਾੜਾ ਜਿਹਾ ਹੋ ਜਿਹੜਾ ਪਊਗਾ ਜਿਹਾ ਹੁੰਦਾ ਵੀ ਉਹ ਪੀ ਲਿਆ ਕਰ ਜਾ ਕੇ ਆਰਾਮ ਨਾਲ ਘਰੇ ਪੈ ਜਾ ਕਰ।
ਉਹ ਕਦੇ ਕਦੇ ਬਸ ਉਹੀ ਲਾਲਚ ਜਾ ਹੋ ਜਾਂਦਾ ਕਦੇ ਕਦੇ,
ਲਾ- ਲਾਲਚ ਜਾ ਹੋ
ਮੈਨੂੰ ਨਾ
ਘੱਟ ਤਾਂ ਕੀ।
ਜਾਂਦਾ।
ਜਾ ਕੇ ਆਇਆ ਮੈਂ ਹੁਣ, ਤੈਨੂੰ ਪਤਾ ਹੀ ਹੈ ਪਿੰਡ ਤੇ ਸਾਰੇ ਚ ਤੇਰੀ ਰਿਪੋਰਟ ਆ ਗਈ ਮੇਰੇ ਕੋਲੇ।
ਅੱਛਾ। ਹੂੰ ਕਾਹਦੀ ਆ ਗਈ ਰਿਪੋਰਟ?
ਉਹਨੂੰ ਜਾ ਕੇ ਰਾਤ ਕੁੱਟਿਆ।
ਉਹ ਕਾਹਨੂੰ ਕੁੱਟਿਆ ਚਾਚਾ, ਉਹਦਾ ਉਹੀ ਬਾਲੀ ਚੰਪਰੀ ਹੋਈ ਹੈਗੀ ਆਪ ਹੀ।
ਹਾਂ ਮੈਂ ਵੀ ਸੁਣ ਕੇ ਆਈ ਸੀ ਵੀ ਕੁੱਟੀ ਆ ਉਹ, ਤੰਗ ਹੋ ਗਈ ਆ ਵਿਚਾਰੀ ਉਹ, ਬੁੜੀਆਂ ਚ ਕਸੂਰ ਕੱਢ ਦਿੰਦੇ ਹੈਗੇ।
ਉਹ ਮਾੜੋ ਨਾ ਉਹਨਾਂ ਦਾ ਕਿ ਉਹਦਾ ਕਿਸੇ ਨੇ ਲੋਟ ਹੀ ਰੱਖਿਆ ਉਹਨਾਂ ਦੇ ਘਰਦਿਆਂ ਨੇ, ਮਾੜੋ ਭਾਈ ਮਾੜੀ ਉਹ ਆਪ।
ਬੇਬੇ
ਲਾ ਅਤੇ ਹੈ ਹੀ ਮਾੜੀ,
ਹੋਰ ਹੁਣ
ਬੇਬੇ ਇਹ ਕਾਹਨੂੰ ਮੰਨਦਾ, ਇਹ ਘੱਟ ਨਹੀਂ ਪੀਂਦਾ।
ਮੰਨਦਾ ਨਹੀਂ ਇਹ।
ਉਹ ਤਾਂ ਵਿਚਾਰੀ ਤੂੰ ਐ ਸਮਝ ਲੈ ਸਿਆਣੀ ਮੰਨਦੀ ਇਹਦੇ ਬੈਠੀ ਆ।
ਨਹੀਂ ਨਹੀਂ, ਭੋਰਾ ਸਿਆਣੀ ਸੂਣੀ ਨਹੀਂ, ਮੇਰੇ ਤਾਂ ਨਾਸੀ ਧੂਆਂ ਲਿਆ ਰੱਖਿਆ।
ਚੰਗੀ ਆ ਉਹ, ਇਹ ਮਾੜੀ ਸਮਝਦਾਗਾ।
ਚੱਲ ਤੂੰ ਪੀ ਚਾਹ ਚੂ, ਰੋਟੀ ਰੂਟੀ ਖਾ ਲਾ।
ਭਾਈ ਮੇਰੀ ਗੱਲ ਸੁਣ ਭੋਲੇ, ਉਹਨੂੰ ਲਿਆ ਭਾਈ ਜਾ ਕੇ, ਆ ਇੱਕ ਦੋ ਕੰਮ ਮੈਂ ਵੀ ਕਰਾਉਣੇ ਨੇ ਘਰੇ।
ਦੇਖ ਲੈ ਚਾਚੀ, ਮੈਂ ਤਾਂ ਹੈ ਨਹੀਂ, ਮੇਰੀ ਤਾਂ ਸਲਾਹ ਲਿਆਉਂਦੀ, ਤੁਸੀਂ ਦੇਖ ਲਓ।
ਦੇਖ ਲੈ ਕੀ, ਚੱਲ ਮੈਂ ਭਾਲੀ ਇਹਨੂੰ ਐ ਕਹਿੰਦੀ ਆ ਭੋਲੇ ਨੂੰ ਵੀ ਮੈਂ ਨਾਲ ਵਗ ਚੱਲਦੀ ਆ ਭਾਈ, ਚੱਲ ਉਹਨੂੰ ਬਰਿਆ ਤਰਿਆ ਕੇ ਮੈਂ
ਹੂੰ
ਹੋਰ ਬੇਬੇ ਨਾਲ ਵਗ ਜਾਂਦੀ ਆ
ਲਿਆਉਣੀ ਆ।
ਉਹ ਤਾਂ
ਭੋਲੇ।
ਵੀ ਤੂੰ ਵੀ ਸਮਝ ਭਾਈ, ਐ ਕਿਵੇਂ
ਫੇਰ ਭੱਜ ਜੂ ਹਫਤੇ ਨੂੰ।
ਲੈ ਜੇ ਹੁਣ ਤੇਰੇ ਲੱਛਣ ਮਾੜੇ ਹੋਣਗੇ ਫਿਰ ਤਾਂ ਭੱਜੂਗੀ ਉਹ।
ਭਾਜੂਗੀ?
ਮੇਰੇ ਤਾਂ ਕੋਈ ਲੱਛਣ ਮਾੜੇ ਨਹੀਂ ਚਾਚਾ, ਦੇਖ ਲੈ ਆਪਾਂ ਸਾਰਾ ਦਿਨ ਖੇਤ 'ਚ ਕੰਮ ਕਰਦੇ ਆ।
ਨਹੀਂ ਕੰਮ ਤਾਂ ਬਹੁਤ ਕਰਦਾ ਬੇਬੇ।
ਹੈਂ
ਕੰਮ ਤਾਂ ਕਰਦਾ, ਇਹਦੇ ਲੱਛਣ ਉਦੋਂ ਮਾੜੇ ਹੁੰਦੇ ਆ ਜਦੋਂ ਇਹ ਪੀਂਦਾਗਾ,
ਆਹੋ ਆਹੋ ਹਾਂ ਉਹ ਤਾਂ ਇਹ ਬਥੇਰਾ।
ਹਾਂ
ਉਦੋਂ ਖਰਾਬ ਕਰਦਾ ਇਹ ਕੰਮ ਧੰਦਾ ਬਥੇਰਾ ਕਰਦਾਗਾ।
ਕੱਲਾ ਮੇਰੀ ਗੱਲ ਸੁਣ ਲਾ, ਉਹਨੂੰ ਕਹਿ ਦੇ ਤੂੰ ਆ ਜਾ, ਕਹਦੇ ਅਸੀਂ ਦਿੱਲੀ ਵੀ ਜਾਣਾ।
ਹਾਂ ਚਾਚਾ,
ਹੁਣ ਉੱਥੇ ਸਾਰਿਆਂ ਨੇ
ਕੋਈ ਨਾ, ਇਹ ਤਾਂ ਮੈਂ ਮੇਰੇ ਸਾਲਿਆਂ ਨੂੰ ਕਰਦਾ ਫੋਨ, ਦਬਕਾ ਮਾਰੂ ਉਹਨਾਂ ਤੇ ਐ ਤਾਂ ਮੈਂ।
ਲੈ ਦਬਕਾ ਮਾਰੂ ਲੈ।
ਸਾਰਿਆਂ ਨੇ ਰਾਏ ਕਰ ਲਈ, ਪੰਜ ਦਿਨਾਂ ਨੂੰ ਚੱਲਾਂਗੇ ਕਹਿੰਦੇ।
ਮੇਰੀ ਗੱਲ ਸੁਣ ਬੋ, ਜੇ ਉਹਨੂੰ ਕੋਈ ਬੁਲਾਉਂਦੇ ਨੇ, ਉਹ ਬਿਠਾਉਂਦੇ ਨੇ, ਫੇਰ ਹੀ ਜਾਂਦੀ ਆ ਉਹ। ਜੇ ਉਹਨੂੰ ਘਰੋਂ ਗਈ ਨੂੰ ਕਹੇ ਚੱਲ ਭਾਈ ਤੂੰ ਉੱਥੇ ਹੀ ਰਹਿ, ਹੁਣ ਸਾਡੇ ਕੋਲੇ ਨਹੀਂ ਹੈਗਾ, ਫੇਰ ਕਿਉਂ
ਨਾ ਨਾ ਵੇ
ਲੈ
ਜਾਊਗੀ ਉਹ?
ਹੁਣ ਜਵਾਕ ਜਵਾਕਾਂ ਨੂੰ ਸਕੂਲ ਕਿਹਨੇ ਭੇਜਿਆਗਾ?
ਮੈਂ ਹੀ ਭੇਜਿਆਗਾ ਤਿਆਰ ਤੂਰ ਕਰਕੇ।
ਆ ਦੇਖ ਲਾ, ਕੰਨ ਤਾਂ ਆਉਂਦਾ ਨੀ ਬਾਰਾਂ ਬਾਰਾਂ ਵਜੇ ਤੱਕ।
ਹੋਰ ਹੁਣ
ਹਾਂ, ਆਹੋ
ਇਹ ਵੀ ਐਂ ਲੋਟ ਆਉਂਦਾਗਾ, ਜਦੋਂ ਇਹਨੂੰ ਸਾਰਾ ਘਰੇ ਵੀ ਕਰਨਾ ਪੈਂਦਾ, ਮੂਹਰੋਂ ਆਪਾਂ ਤੋੜ ਤੋੜ ਖਾਂਦੇ ਆ ਇਹਨੂੰ, ਇਹ ਵੀ ਐਂ ਹਿਸਾਬ ਚ ਆਊਗਾ।
ਲੈ ਚਾਚਾ, ਹੁਣ ਇਹ ਵੀ ਤਾੜਨ ਲੱਗ ਗਈ।
ਸਹੀ ਗੱਲ ਆ।
ਚੱਲ ਆਪਾਂ ਕੰਮ ਕਰਦੇ ਆ, ਤੂੰ ਰੋਟੀ ਰੂਟੀ ਖਾ ਲੈ, ਇੰਨੇ ਮੈਂ ਜਾ ਕੇ ਕਰਦਾ ਮਾੜਾ ਮੋਟਾ।
ਮੈਂ ਤਾਂ ਤੈਨੂੰ ਪੁੱਛਣ ਆਈ ਸੀ ਰੋਟੀ ਵੇ ਰੋਟੀ ਭਾਈ।
ਮੈਂ ਤਾਂ ਹਲੇ ਠਹਿਰ ਕੇ ਖਾਊਂਗਾ ਚਾਚੀ ਰੋਟੀ, ਮੇਰੇ ਤਾਂ ਹਲੇ ਲੰਘਦੀ ਨਹੀਂ।
ਇਹ ਤਾਂ ਇਹ ਇਹ ਉਹਦੇ ਵਾਲਾ ਕੰਮ ਨਹੀਂ, ਇਹ ਤਾਂ ਵੱਡਾ ਬਣਿਆ ਪਿਆ, ਇਹਨੇ ਚਮਲਾਇਆਗਾ, ਦੇਖ ਲੈ
ਹਾਂ ਚਮੜਾਇਆ ਚਮੜਾਇਆ ਇਹਨੇ।
ਲੈ ਚਾਚਾ, ਤੂੰ ਮੈਨੂੰ ਕੀ ਚਮਲਾ ਲਿਆ, ਦੇਖ ਲੈ ਤੈਨੂੰ ਉਦੋਂ ਦੀ ਐਂ ਕਹੀ ਜਾਂਦੀ ਐ।
ਤੋੜੂ ਵੇ ਰੋਟੀ।
ਮੈਂ ਤੈਨੂੰ ਐ ਕਹਿੰਦੀ ਆ ਭੋਲੇ ਭਾਈ, ਤੂੰ ਨਾ ਉਹ ਮੁੰਡਿਆਂ ਨੂੰ ਫੋਨ ਲਾ ਲਾ ਉਹਦੇ ਸਾਲਿਆਂ ਨੂੰ।
ਹਾਂ, ਕਰਦਾ ਉਹਨਾਂ ਨੂੰ ਫੋਨ ਮੈਂ ਮੇਰੀ।
ਹਾਂ ਤੇ ਮੈਂ ਨਾਲ ਵਗ ਚੱਲੂੰਗੀ ਤੇ ਆਪਾਂ ਲਿਆਉਣੇ ਉਹਨੇ ਬਰਾਤ ਲਿਆ ਕੇ।
ਕੋਈ ਨਾ ਕੋਈ ਨਾ, ਲੈ ਤਾਂ ਆਵਾਂਗੇ।
ਹੁਣ ਸਾਨੂੰ ਵੀ ਭਾਈ ਕੰਮ ਧੰਦੇ ਦਾ ਔਖਾ ਹੋਇਆ ਪਿਆ, ਤੂੰ ਤਾਂ ਬਾਰਾਂ ਵਜੇ ਘਰੋਂ ਆਉਣਾਗਾ।
ਕੋਈ ਨਾ ਕੋਈ ਨਾ, ਲਿਆ ਆਵਾਂ।
ਉਹ ਪਤਾ ਕੀ ਆ, ਆਪਣੇ ਕੰਮ ਪਏ ਆ ਬਾਹਲੇ ਕਰਨ ਵਾਲੇ ਹੈ।
ਹਾਂ, ਪਏ ਤਾਂ ਹੈਗੇ ਨੇ। ਹਾਂ,
ਸਾਰੀ ਤਾਂ ਸਬਜ਼ੀ ਭਾਜੀ ਪਈ ਉਧਰ ਲਾਉਣ ਵਾਲੀ
ਉਹ ਤਾਂ ਤੂੰ ਦੇਖੀ ਜਾਈ, ਹੁਣ ਵਧੀਆ ਆ ਗਿਆ ਨਸ਼ਾ, ਹੁਣ ਤਾਂ ਮੈਂ ਗਰਦ ਕੱਢ ਦੂੰ ਸਾਰੇ ਕਾਹੇ
ਤੇ ਹੋਰ
ਆ।
ਦੀ।
ਕਹੀ ਤੇ ਲੱਗਿਆ ਪਿਆ ਗਾ ਘੰਟਾ ਉਹ।
ਘੰਟਾ ਹੁਣ ਕਹੀ ਤੇ ਲੌਂਕੀ ਜਾਈ,
ਕੋਈ ਨਾ ਕੋਈ ਨਾ, ਇਹ ਫਿਰ ਜੇ ਤਿੱਖੀ ਉਹ ਫੇਰ ਹੀ ਗਾਹਾਂ ਕੰਮ ਕਰੂਗੀ।
ਹੁਣ ਤੈਨੂੰ ਹਟਾਈ ਲਈ ਘੰਟਾ ਕਹੀ ਤੋਂ।
ਨਹੀਂ ਨਹੀਂ, ਬਸ ਮੈਂ ਤਾਂ ਜਾਣਾ।
ਹੁਣ ਇਹਦਾ ਜੀ ਲੱਗ ਗਿਆ, ਚਮਚਾ ਖਾ ਲਿਆ, ਖਨੀ ਕਿੱਥੋਂ ਭਾਲ ਕੇ ਲਿਆ ਅੰਦਰੋਂ,
ਕਿੱਥੋਂ ਖਵਾਤਾ ਬੇਬੇ?
ਉਹ ਪਤਾ
ਪਤਾ ਹੀ ਨਹੀਂ ਕਿੱਥੋਂ ਭਾਲ ਕੇ ਲਿਆਇਆਗਾ ਇਹ।
ਖਾਲੇ ਚਮਚਾ ਓਏ, ਕਿੱਥੋਂ ਲਿਆ ਬਾਲ ਕੇ ਓਏ?
ਹੋਰ ਉੱਥੇ ਤਾਂ ਤੈਂ ਦੱਸਿਆ ਸੀ ਗੱਲ, ਰੱਖਣੇ ਚ ਤਾਂ ਪਿਆ ਸੀ।
ਹਾਂ, ਚੁੱਥੇ ਪਿਆ ਸੀ ਡੱਬਾ ਜਾ।
ਹਾਂ,
ਹਾਂ ਤੂੰ ਇਹਨੂੰ ਨਿਸ਼ਾਨੀਆਂ ਪੱਕੀਆਂ ਲਾਉਣਾ, ਉੱਥੇ ਜਾ ਕੇ ਚੱਕ ਲੈ, ਮੈਂ ਤੈਨੂੰ ਜਵਾਬ ਦੇਤਾ ਸੀ।
ਓਹੋ ਬੇਬੇ, ਜੇ ਇਹਨੂੰ ਨਾ ਖਵਾਇਆ ਫਿਰ ਇਹਨੇ ਡੱਕਾ ਨਹੀਂ ਤੋੜਨਾ, ਇੱਥੇ ਹੀ ਮੰਜੇ 'ਚ ਹੀ ਪਿਆ ਰਹੂ।
ਮੰਜੇ ਤੇ ਪਿਆਰ ਹੋ ਪੁੱਤ, ਆਪਾਂ ਇਹਦੇ ਨਾਲ ਪੈਸੇ ਕਰੇ ਆ, ਆਪਾਂ ਕਿਹੜਾ ਤੇ ਭੁੱਕੀ ਤੇ ਦਾਰੂ ਕਰਿਆਗਾ ਵੀ ਤੈਨੂੰ ਅਸੀਂ ਖਵਾਇਆ ਕਰਾਂਗੇ।
ਨਹੀਂ ਨਹੀਂ ਅੱਬੋ, ਐ ਨਾ ਸੋਚਿਆ ਕਰ ਤੁਸੀਂ, ਅਸੀਂ ਵੀ ਹੁਣ ਐ ਸਮਝ ਲਓ ਵੀ ਤੁਹਾਡਾ ਘਰ ਦਾ ਜੀ ਹੈ।
ਲੈ ਜੀ ਤਾਂ ਹੈਗਾ ਗਾ,
ਹਾਂ
ਹੋਰ
ਮੈਨੂੰ ਵੀ ਪਤਾ ਜੀ। ਹਾਂ ਫੇਰ ਜੀ ਲਾ ਕੇ ਕੰਮ ਵੀ ਕਰਿਆ ਕਰ ਪੁੱਤ।
ਚੱਲ
ਹਾਂ, ਜੀ ਲਾ ਕੇ ਕੰਮ ਤਾਂ ਪੂਰਾ ਕਰਦਾ ਅੰਬੋ, ਚਾਹੇ ਚਾਚੇ ਨੂੰ ਪੁੱਛ ਲਾ।
ਆਹੋ ਚੰਗਾ,
ਚੱਲ ਐਂ ਕਰ ਫਿਰ, ਤੂੰ ਐਂ ਕਰ, ਉਹ ਪਿਛਲਾ ਥਾਂ ਆਪਣਾ ਸਮਾਰ ਲਾ ਸਾਰਾ, ਉੱਥੇ ਅੱਜ ਆਪਾਂ ਸਬਜ਼ੀ ਸੁਬਜ਼ੀ ਲਾਉਣੇ ਆ, ਠੀਕ ਆ?
ਹਾਂ, ਮੈਂ ਸਮਾਰਦਾ। ਬਸ ਠੀਕ ਹੈ।
ਵਧੀਆ ਸ਼ੌਂਕ ਨਾ ਕਰੀ ਉੱਥੇ ਕੰਮ।
ਹਾਂ, ਕੋਈ ਨਾ ਕੋਈ ਨਾ, ਮੈਂ ਕਰ ਦੂੰ, ਕਰਦਾ ਪੂਰੀ।
ਚੱਲ ਬੇਬੇ ਕੋਈ ਨਹੀਂ, ਮਾੜਾ ਮੋਟਾ ਤੂੰ ਉਧਰ ਗੇੜਾ ਮਾਰ ਲਈ, ਮੈਂ ਰੋਟੀ ਰੂਟੀ ਖਾ ਲਾਂ ਤੇ ਕੋਲੇ ਖੜ ਕੇ ਕਰਾ ਲਈ। ਐਂ ਤਾਂ ਕਰਦਾ ਕੰਮ ਤਾਂ ਵਧੀਆ ਕਰਦਾ।
ਕੰਮ ਤਾਂ ਕਰਦਾ ਭਾਈ, ਆ ਜਿਹੜਾ ਖਾ ਪੀ ਕੇ ਖਰਾਬ ਕਰਦਾ ਉਹ ਇਹਦਾ ਕੰਮ ਗਲਤ ਹੈਗਾ।
ਉਹ ਚੱਲ ਕੋਈ ਨਹੀਂ ਬੇਬੇ, ਹੌਲੀ ਹੌਲੀ ਸੁਧਰ ਜੂ ਆਪੇ।
ਸੁਧਰ ਕੀ ਜਾਊ, ਰੋਜ਼ ਉਹਨੂੰ ਕੁੱਟ ਕੇ ਦਬਲ ਦਿੰਦਾਗਾ, ਉਹ ਵੀ ਵਿਚਾਰੀ ਕੀ ਕਰੇ।
ਹਾਂ, ਉਹਨੂੰ ਲਿਆਵਾਂਗੇ ਜਾ ਕੇ, ਮੈਂ ਕਹੂੰ ਇਹਨੂੰ ਵੀ ਲਿਆ ਜਾ ਕੇ।
ਹਾਂ ਵੀ ਲਿਆ ਜਾ ਕੇ। ਹੁਣ ਆਇਆਗਾ ਤੜਕੇ ਇਹ ਉੱਠਦਾਗਾ, ਪਹਿਲਾਂ ਜਵਾਕਾਂ 'ਚ ਵੜ ਜਾਂਦਾ, ਉਹਨਾਂ ਨੂੰ ਤਿਆਰ ਕਰਦਾ ਵਿਚਾਰਿਆਂ ਨੂੰ, ਫੇਰ ਇਹ ਉਰਾਂ ਆਉਂਦਾ, ਆਪਾਂ ਮੂਹਰੋਂ ਇਹਨੂੰ ਤੋੜ ਤੋੜ ਖਾਂਦੇ ਆ।
ਉਹ ਤੂੰ ਬੇ
ਇਹਨੂੰ ਤੂੰ ਹੱਥ ਨੇ ਘੱਟ ਦਾਰੂ ਪਿਆਇਆ ਕਰ।
ਉਹ ਦਾਰੂ ਤਾਂ ਘੱਟ ਹੀ ਪਿਆਉਣਾ, ਕੀ ਕਰਾਂ, ਇੱਕ ਤਾਂ ਸਾਰਾ ਕੁਛ ਇਹਨੂੰ ਪਤਾ ਵੀ ਇੱਥੇ ਪਈ ਹੁੰਦੀ ਆ, ਉੱਥੇ ਚੱਕ ਕੇ ਆਪ ਵੱਧ ਲਾ ਜਾਂਦਾ ਪੇਗ।
ਹੁਣ ਮੈਂ ਤਾਂ ਜਵਾਬ ਦਿੱਤਾ, ਗੜੱਪ ਦੇਣੇ ਅੰਦਰ ਵੜ ਗਿਆ ਜਾ ਕੇ, ਪਤਾ ਨੀ ਤੂੰ ਕਿੱਥੇ ਇਹਨੂੰ ਦੱਸਿਆ ਸੀ ਤੇ ਉਹ ਡੱਬੀ ਜੀ ਚੱਕ ਕੇ ਤੇ ਆਪਦੇ ਹੱਥ ਨਾਲ ਖਾ ਕੇ ਆਇਆ।
ਉਹ ਚੱਲ ਕੋਈ ਨੀ।
ਲੈ ਇੱਕ ਤਾਂ ਰੋਬ ਜਿਹਾ ਵੀ ਬਾਹਲਾ ਮਾਰਦੇ ਨੇ, ਬੜਾ ਔਖਾ ਹੋਇਆ। ਇੱਕ ਖੇਤ ਘਰ ਪਾਈ ਜਾਂਦਾ, ਪਹਿਲਾਂ ਤਾਂ ਤੜਕੇ ਆਉਂਦੇ ਨਾ ਲੱਤਾਂ ਲੱਗ ਜਾਂਦੀਆਂ ਦੁਖਣ, ਇੱਕ ਊਂ ਰਾਤ ਵਾਲਾ ਨਸ਼ਾ ਤੰਗ ਕਰਦਾ ਕਹਿੰਦਾ। ਜਦੋਂ ਨੂੰ ਆ ਕੇ ਕੋਈ ਚਮਚਾ ਚੁੰਚਾ ਲਾਉਣੇ ਆ, ਉਦੋਂ ਨੂੰ ਸਰੀਰ ਅੱਧਾ ਡਾਊਨ ਹੋ ਜਾਂਦਾ ਆ ਕੇ।
ਆ ਹੁਣ ਕਿਵੇਂ ਕਰੀਏ ਇਹ ਕੰਮ ਜਾ? ਮੈਂ ਤਾਂ ਦੇਸਾਂ ਦੇ ਕੱਖ ਹੋਏ ਖੜੇ ਆ, ਕਰੜਾ ਹੀ ਬੜਾ ਹੋਇਆ ਪਿਆ ਥਾਂ ਲੈ ਪੱਟਿਆ ਮਸਾਂ ਜਾਂਦਾ, ਕਹਿੰਦੇ ਕਹੀ ਨਾਲ ਉਹ ਕਰ, ਐ ਕਿਵੇਂ ਲੋਟ ਆਊ ਇਹ? ਚੱਲ ਕੋਈ ਨਾ, ਆ ਜਾਣ ਦੇ ਚਾਚੇ ਨੂੰ, ਆਪਾਂ ਕਿਹੜਾ ਕਰਨਾ ਡਾਲ ਉਸੇ ਦੀ ਕਰਾਵਾਂਗੇ।